ਮੌਕੇ ਦੀ ਸਰਕਾਰ ਤਾਂ ਸਾਡੇ ਕੋਲ ਹਜੇ ਮੱਥੇ ਵੀ ਨਹੀਂ ਲੱਗੀ।
ਕੋਈ ਨੁਮਾਇੰਦਾ ਉਹਨਾਂ ਦਾ ਆਇਆ ਨਹੀਂ ਕੋਈ ਵੀ?
ਨਹੀਂ, ਸਾਨੂੰ ਕੋਈ ਨਹੀਂ ਆਇਆ, ਨਹੀਂ ਕੋਈ ਸਾਡੇ ਤਾਈਂ ਨਹੀਂ ਪਹੁੰਚਿਆ।
ਓਕੇ।
ਪਰ ਜਿਹੜੀ ਸਰਕਾਰ ਸਾਨੂੰ ਪਹੁੰਚੀ ਕਿ ਦੁੱਖ ਦੀ ਘੜੀ, ਅਸੀਂ ਉਹਦੇ ਨਾਲ ਹੀ ਹਾਂ।
ਓਕੇ, ਠੀਕ ਹੈ।
ਸਤਲੁਜ ਦਰਿਆ ਨੇ ਬਹੁਤ ਬੜਾ ਜਿੱਥੇ ਨੁਕਸਾਨ ਕੀਤਾ, ਉੱਥੇ ਫਿਲੌਰ ਇਲਾਕੇ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਜਾਇਜ਼ਾ ਲੈਂਦੇ ਹੋਏ ਲੋਕਾਂ ਦੇ ਨਾਲ ਗੱਲਬਾਤ ਕੀਤੀ ਤੇ ਮੌਕੇ ਤੇ ਹੀ ਲੋਕਾਂ ਦੀ ਮਦਦ ਕੀਤੀ। ਖਹਿਰਾ ਵੀ ਵਿੱਚ ਨਜ਼ਰ ਆ ਰਹੇ ਹਨ। ਵਿਸ਼ੇਸ਼ ਤੌਰ ਤੇ ਸੁਖਬੀਰ ਸਿੰਘ ਬਾਦਲ ਨੇ ਲੋਕਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਦੀ ਗੱਲ ਵੀ ਕਹੀ ਤੇ ਵਲੰਟੀਅਰ ਨੂੰ ਵੀ ਇਹ ਉਦੇਸ਼ ਦਿੱਤੇ ਹਨ ਕਿ ਲੋਕਾਂ ਦੀ ਮਦਦ ਕਰੋ, ਵੱਧ ਤੋਂ ਵੱਧ ਬੰਨਾਂ ਦੀ ਸੇਵਾ ਕਰੋ। ਆਓ ਵੇਖੀਏ ਕੀ ਕਹਿ ਰਹੇ ਹਨ ਲੋਕ ਜਿਨ੍ਹਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਨੇ ਮੁਲਾਕਾਤ ਕੀਤੀ।
ਜੀ ਖਹਿਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਆ ਜਿਹਨੇ ਉਹਨਾਂ ਨੂੰ ਪ੍ਰਧਾਨ ਸਾਹਿਬ ਨੂੰ ਕਹਿ ਕੇ ਕਿ ਪਹਿਲਾਂ ਸੰਗੋਵਾਲ ਗਿਆ ਕਿ ਸਾਰਾ ਜਿੰਨਾ ਵੀ ਕੰਢੀ ਏਰੀਆ ਆ ਉਹਨਾਂ ਦਾ ਰੌਂਡ ਮਰਾਇਆ ਤੇ ਫਿਰ ਮੌ ਸਾਹਿਬ ਵੀ ਖਹਿਰਾ ਸਾਹਿਬ ਲੈ ਕੇ ਆਏ। ਪਹਿਲਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਅੱਗੇ ਵੀ ਇੱਕ ਦਿਨ ਜੀ ਇਹ ਗੇੜਾ ਮਾਰ ਕੇ ਗਏ ਸੀ ਤਾਂ ਤਰਪਾਲਾਂ ਖਹਿਰਾ ਸਾਹਿਬ ਦੇ ਕੇ ਗਏ ਸੀ। ਇਹਨਾਂ ਦਾ ਵੀ ਧੰਨਵਾਦ ਕਰਦੇ ਆ ਤਾਂ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਦਾ ਵੀ ਧੰਨਵਾਦ ਕਰਦੇ ਆ ਜੀ। ਹੁਣ ਉਹ ਸਾਨੂੰ 3000 ਲੀਟਰ ਤੇਲ ਜੀ ਡੀਜ਼ਲ ਤੇ 2 ਲੱਖ ਰੁਪਈਆ ਕੈਸ਼ ਜੀ ਦੇ ਕੇ ਗਏ ਆ। ਤੇ ਉਹ ਫਿਰ ਪਿੰਡ ਵਾਸੀ ਦੋਨੇ ਸਲਾਹ ਲਾ ਕੇ ਜੇ ਮਿੱਟੀ ਪਾਉਣੀ ਆ ਤੇ ਜਾਂ ਕਿੱਥੇ ਵੀ ਆ ਤੇ ਉਹ ਕਰਾਂਗੇ, ਤੇ ਬਾਕੀ ਪਲੱਸ ਕਹਿੰਦੇ ਜੇ ਘਟਦੇ ਆ ਤੇ ਫਿਰ ਕਹਿੰਦੇ ਪ੍ਰਧਾਨ ਖਹਿਰਾ ਸਾਹਿਬ ਨੂੰ ਦੱਸ ਦਿਓ ਤੇ ਅਸੀਂ ਪੈਸਾ ਹੋਰ ਵੀ। ਪਿੰਡਾਂ ਦੀ ਇੱਕ ਇਹ ਆ ਜੀ, ਜਿੰਨਾ ਸਾਡਾ ਰਾਸਕ ਭਾਈਚਾਰਾ ਹੈ ਉਹ ਬੰਨ ਤੇ ਰਹਿੰਦਾ ਆ ਠੀਕ ਆ।
ਜੀ।
ਮੇਨ ਉਹ ਆ। ਸੈਕੰਡ ਜਿਹੜਾ ਜੀ ਟ੍ਰੀਟਮੈਂਟ ਕਰਕੇ ਗੰਦਾ ਪਾਣੀ ਕਹਿੰਦੇ ਆ ਕਿ ਲੈ ਕੇ ਆਉਣਾ ਆ, ਉਹਦੇ ਲਈ ਜਾਣੀ ਕਿ ਦੋ ਪਿੰਡ ਪਲੱਸ ਇਲਾਕਾ ਸਾਡਾ ਜੀ, ਚਾਹੇ ਪ੍ਰਤਾਪਰ ਆਇਆ, ਭੈਣੀ ਆ, ਜਿੰਨੇ ਵੀ ਏਰੀਆ ਦੇ ਪਿੰਡ ਆ ਵਰਤਮਾਨ ਸਾਰੇ ਸਾਡੇ ਨਾਲ ਜਦੋਂ ਵੀ ਧਰਨਾ ਮੋਰਚਾ ਲਾਉਂਦੇ ਸਾਨਾ ਜ਼ਰੂਰ ਆ ਕੇ ਸਾਡਾ ਇਲਾਕਾ ਸਾਥ ਦੇ ਰਿਹਾ। ਇਲਾਕੇ ਦੇ ਨਾਲ ਤੇ ਦੋਹਾਂ ਪਿੰਡਾਂ ਦੇ ਸਹਿਯੋਗ ਨਾਲ ਹੁਣ ਤੱਕ ਅਸੀਂ ਤੇ ਰੁਕਿਆ ਆ, ਕਿਉਂਕਿ ਮੀਡੀਆ ਹਜੇ ਨਹੀਂ ਸੀ ਆਇਆ ਅੱਜ ਤੱਕ। ਠੀਕ ਹੈ, ਵੀ ਜਿਹੜੇ ਨਿਊਜ਼ ਚੈਨਲ ਆ, ਸੌਰੀ ਆ, ਯੂਟਿਊਬਰ ਆ, ਇਹ ਆ ਕਿ ਸਾਡੀ ਜਿਹੜੀ ਆਵਾਜ਼ ਆ ਹਜੇ ਤੱਕ ਉੱਪਰ ਤੱਕ ਨਹੀਂ ਜੀ ਗਈ।
ਤੇ ਜਿਹੜੀਆਂ ਭਾਜੀ ਇੱਕ ਮੌਕੇ ਦੀਆਂ ਸਰਕਾਰਾਂ ਹੈਗੀਆਂ, ਮੌਕੇ ਦੀ ਸਰਕਾਰ ਹੈਗੀ ਆ, ਮਾਨ ਸਰਕਾਰ ਹੈਗੀ ਆ, ਤੁਹਾਡੇ ਕੋਲ ਉਹਨੇ ਕੋਈ ਪਹੁੰਚ ਕੀਤੀ ਹੈ ਕਿ ਤੁਹਾਡੇ ਕੋਲ ਕੋਈ ਹੈਲਪ ਮਿਲੀ ਕੋਈ?
ਤੇ ਇੱਕ ਦਿਨ ਆਏ ਸੀਗੇ ਸਰ ਪ੍ਰੇਮ ਸਿੰਘ ਜੀ ਤੇ ਤੁਹਾਨੂੰ ਕਰੇਟ ਕਰੂਟ ਦੇ ਗਏ ਆ ਤੇ ਇੱਕ ਦਿਨ ਗੇੜਾ ਵੱਜਾ ਸੀਗਾ ਉਹਨਾਂ ਦਾ ਤੇ ਉਹ ਕਰੇਟ ਕਰੂਟ ਦੇ ਗਏ ਆ।
ਜੀ। ਜੀ।
ਤੇ ਬਾਕੀ ਉਹ ਕਹਿੰਦੇ ਜਦੋਂ ਪਿੱਛੋਂ ਆਊਗਾ ਜੀ ਜਿੱਦਾਂ ਵੀ ਚੀਜ਼ ਆ, ਤੇ ਤਰਪਾਲਾਂ ਦੇ ਗਏ ਸੀਗੇ, ਉਨੀਆਂ ਕੁ ਸਰ ਦੇ ਗਏ ਸੀ, ਉਨੀਆਂ ਕੁ ਦੇ ਗਏ ਸੀਗੇ ਜੀ। ਤੇ ਉਹ ਜਿੱਦਾਂ ਜਿੱਦਾਂ ਆਏ ਆ, ਫਿਰ ਇੱਕ ਦਿਨ ਵਿਕਰਮ ਸਰ ਚੌਧਰੀ ਜੀ ਆਏ ਆ ਤੇ ਉਹ ਸਾਨੂੰ 200 ਲੀਟਰ ਦੇ ਗਏ ਤੇਲ ਤੇ 10 ਤਰਪਾਲਾਂ ਦੇ ਗਏ ਜੀ। ਸਾਡੇ ਜੋ ਵੀ ਬਾਂਹ ਫੜ ਰਿਹਾ ਆ, ਪਰ ਬਾਦਲ ਸਾਹਿਬ ਨੇ ਸਭ ਤੋਂ ਜ਼ਿਆਦਾ ਫੜੀ ਆ।
ਠੀਕ ਹੈ।
ਹਾਂ, ਕਹਿਣ ਦੀ ਗੱਲ ਹੈ ਬਾਦਲ ਸਾਹਿਬ ਸਭ ਤੋਂ ਜ਼ਿਆਦਾ ਬਾਦਲ ਸਾਹਿਬ ਨੇ ਬਾਂਹ ਜਿੱਦਾਂ
ਸਰਕਾਰ ਨੇ ਉਨੀ ਮਦਦ ਨਹੀਂ ਕੀਤੀ ਦਿਲ ਖੋਲ ਕੇ ਦੇ ਕੇ।
ਮੌਕੇ ਦੀ ਸਰਕਾਰ ਤਾਂ ਸਾਡੇ ਕੋਲ ਹਜੇ ਮੱਥੇ ਵੀ ਨਹੀਂ ਲੱਗੀ।
ਕੋਈ ਨੁਮਾਇੰਦਾ ਉਹਨਾਂ ਦਾ ਆਇਆ ਨਹੀਂ ਕੋਈ ਵੀ?
ਨਹੀਂ, ਸਾਨੂੰ ਕੋਈ ਨਹੀਂ ਆਇਆ, ਨਹੀਂ ਕੋਈ ਸਾਡੇ ਤਾਈਂ ਨਹੀਂ ਪਹੁੰਚਿਆ।
ਓਕੇ।
ਪਰ ਜਿਹੜੀ ਸਰਕਾਰ ਸਾਨੂੰ ਪਹੁੰਚੀ ਕਿ ਦੁੱਖ ਦੀ ਘੜੀ, ਅਸੀਂ ਉਹਦੇ ਨਾਲ ਹੀ ਹਾਂ।
ਓਕੇ, ਠੀਕ ਹੈ।
ਹੈਲਪ ਦੇ ਕੇ ਗਏ, ਤੇਲ ਦੀ ਵੀ ਦੇ ਕੇ ਗਏ ਆ, ਮਿੱਟੀ ਪਾਉਣ ਲਈ ਵੀ ਹੈਲਪ ਦੇ ਕੇ ਗਏ ਆ ਉਹ। ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ। ਇੱਕ ਸਾਡੀ ਹੋਰ ਮੋਰੇ ਰਿਕੁਐਸਟ ਹੈ ਛੋਟੀ ਜਿਹੀ ਵੀ ਬਿਲਗੇ ਦਾ ਪਾਣੀ ਜਿਹੜਾ ਸਾਡੇ ਦਰਿਆ ਵਿੱਚ ਪਾਉਣਾ ਚਾਹੁੰਦੇ ਸਾਡੇ ਪਿੰਡਾਂ ਵਿੱਚ ਹੀ, ਅਸੀਂ ਉਹ ਬੰਦ ਕਰਨਾ ਚਾਹ, ਉਹ ਨਹੀਂ ਅਸੀਂ ਪੈਣ ਦੇਣਾ ਚਾਹੀਦੇ। ਇਹ ਸਾਡੀ ਰਿਕੁਐਸਟ ਹੈ ਸਾਰੀ ਸਰਕਾਰ ਮੋਰੇ ਵੀ ਤਾਂ ਸਾਰੇ।
ਠੀਕ ਆ, ਹੁਣ ਤੁਹਾਨੂੰ ਕਿੰਨੀ ਰਾਸ਼ੀ ਦੇ ਕੇ ਗਏ ਹੋ?
2 ਲੱਖ।
2 ਲੱਖ।
2 ਲੱਖ ਪਿੰਡ ਮੀਓਵਾਲ ਮੌ ਸਾਹਿਬ ਦੋਨਾਂ ਨੂੰ।
5 ਤੋਂ ਪਲੱਸ ਹੀ ਹੋ ਗਿਆ, 3000 ਲੀਟਰ ਤੇਲ ਵੀ ਹੈ।
3000 ਲੀਟਰ ਤੇਲ, 2 ਲੱਖ ਰੁਪਈਆ ਸਾਨੂੰ ਦੋਨਾਂ ਪਿੰਡਾਂ ਨੂੰ ਬੰਨ ਤੇ।
ਓਕੇ।
ਅੱਛਾ, ਕੀ ਕੀ ਸਮੱਸਿਆਵਾਂ ਕੀ ਸੀ, ਤੁਸੀਂ ਕੀ ਗੱਲਬਾਤ ਕੀਤੀ ਉਹਨਾਂ ਨਾਲ?
ਗੱਲਬਾਤ ਅਸੀਂ ਹੁਣ ਕਹਿੰਦੇ ਆ ਵੀ ਸਾਡਾ ਪਿੰਡ ਵਾਸੀਆਂ ਦਾ ਨੁਕਸਾਨ ਬਹੁਤ ਹੋ ਗਿਆ ਪਾਣੀ ਦਾ, ਜਿੱਦਾਂ ਫਸਲਾਂ ਦਾ, ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋਇਆ। ਹੁਣ ਇਹ ਤਾਂ ਇਹ ਆ ਵੀ ਸਾਡੀ ਬੇਨਤੀ ਇਹ ਆ ਵੀ ਜਿਹੜੀ ਵੀ ਸਰਕਾਰ ਹੋਵੇ, ਇਹਨਾਂ ਵੀਰਾਂ ਦਾ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ। ਉਹ ਸਾਡੇ ਬੰਨ੍ਹ ਨੇ ਢਾਹ ਲਾਈ ਹੋਆ ਪਾਣੀ ਨੂੰ ਵੱਢਦਾ ਹੈ, ਸਾਨੂੰ ਇਹ ਕੋਈ ਭਰੋਸਾ ਨਹੀਂ ਇਹਦੇ ਤੇ।
ਓਕੇ।
ਅਸੀਂ ਇਹ ਕੋਈ ਪੱਕੀ ਨਹੀਂ ਕਹਿ ਸਕਦੇ, ਭਲਾ ਵੀ ਹੋ ਸਕਦਾ ਉਹਦੇ ਹੱਥ ਵਾਸੇ, ਪਰ ਢਾਹ ਜ਼ਬਰਦਸਤ ਲਾਈ ਹੋ ਸਾਡੇ ਪਿੰਡ ਇੱਥੇ।